ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਉਮੀਦ ਦੇ ਨਾਲ। ਸੋ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਐਸ ਕੇ ਐਮ ਗੈਰ ਰਾਜਨੀਤਿਕ ਅਤੇ ਕੇ ਐਮ ਐਮ ਦੇ ਵੱਲੋਂ ਜਿਹੜਾ ਤੀਹ ਦਸੰਬਰ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ। ਸੋ ਅੱਜ ਜਿਹੜਾ ਖਨੌਰੀ ਬਾਰਡਰ ਦੇ ਉੱਪਰ ਪੰਜਾਬ ਦੀਆਂ ਵੱਖ-ਵੱਖ ਯੂਨੀਅਨ ਨੂੰ, ਜਿਹੜਾ ਟ੍ਰੇਡ ਯੂਨੀਅਨ ਹੋ ਗਈਆਂ, ਜਿਵੇਂ ਹੋਰ ਯੂਨੀਅਨ ਨੂੰ, ਉਹਨਾਂ ਨੂੰ ਇਸ ਮੀਟਿੰਗ ਦੇ ਵਾਸਤੇ ਸੱਦਾ ਦਿੱਤਾ ਗਿਆ ਸੀਗਾ ਕਿ ਤੀਹ ਦਸੰਬਰ ਨੂੰ ਪੰਜਾਬ ਬੰਦ ਦੇ ਸੱਦੇ ਨੂੰ ਕਿਵੇਂ ਸਫਲ ਕਰਨਾ ਹੈਗਾ। ਸੋ ਸਾਡੇ ਨਾਲ ਟਰਾਂਸਪੋਰਟ ਯੂਨੀਅਨ ਤੋਂ ਮੌਜੂਦ ਨੇ, ਇਹ ਵੀ ਅੱਜ ਇਸ ਮੀਟਿੰਗ 'ਚ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਦਵਿੰਦਰ ਸਿੰਘ ਹੈ ਜੀ। ਮੈਂ Punjab road Punbus state transport worker union ਇੱਕ ਉੱਨੀ ਦਾ ਮੀਤ ਪ੍ਰਧਾਨ ਹਾਂ ਜੀ, ਤੇ ਮੈਂ ਆਪਦੀ ਸੈਂਟਰ ਬਾਡੀ ਦੀ ਕਾਲ ਤੇ ਅੱਜ ਇੱਥੇ ਜੋ ਕਿਸਾਨ ਜਥੇਬੰਦੀ ਆ ਉਹਦੇ ਸੰਘਰਸ਼ ਤੇ ਇੱਥੇ ਜਿਹੜੀ ਮੀਟਿੰਗ ਹੋ ਰਹੀ ਆ, ਉੱਥੇ ਅੱਜ ਸਾਡੀ ਜਥੇਬੰਦੀ ਪਹੁੰਚ ਰਹੀ ਹੈ ਜੀ।
ਕਿਵੇਂ ਦੇਖਦੇ ਹੋ ਜਿਹੜਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਪੰਜਾਬ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ ਹੈਗਾ?
ਦੇਖੋ, ਸਾਰੀ ਅੱਜ ਜੋ ਪੰਧੇਰ ਸਾਹਿਬ ਨੇ ਸਾਨੂੰ ਮੈਸੇਜ ਲਾਇਆ ਸੀਗਾ ਤੇ ਸਾਡੇ ਸੂਬਾ ਪ੍ਰਧਾਨ ਸਰ ਹਰਮਿੰਦਰ ਸਿੰਘ ਨੇ ਸਾਨੂੰ ਕਿਹਾ ਸੀ ਵੀ ਤੁਸੀਂ ਉੱਥੇ ਪਹੁੰਚੋ ਤੇ ਮੀਟਿੰਗ ਅਟੈਂਡ ਕਰੋ। ਅੱਜ ਅਸੀਂ ਉਹ ਮੀਟਿੰਗ ਫਿਲਹਾਲ ਚੱਲ ਰਹੀ ਹੈ ਜੀ, ਤੇ ਜੋ ਮੀਟਿੰਗ ਚੋਂ ਨਿਕਲ ਕੇ ਬਾਹਰ ਆਉਂਦਾ ਵਾ ਤੀਹ ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਵਾ ਹੈਗਾ ਵਾ, ਤੇ ਜੇ ਉਹ ਇਹਨਾਂ ਨੇ ਕਿਹਾ ਆਪਣੇ ਪੰਧੇਰ ਸਾਹਿਬ ਨੇ ਵੀ ਅਸੀਂ ਪੰਜਾਬ ਉਦੋਂ ਬੰਦ ਕਰਨਾ, ਤੇ ਸਾਡੀ ਕਿਸਾਨ ਆਪਣੇ ਟਰਾਂਸਪੋਰਟ ਯੂਨੀਅਨ ਵੱਲੋਂ ਸਾਡੀ ਫੁੱਲ ਹਮਾਇਤ ਆ ਜੀ, ਅਸੀਂ ਪੂਰਨ ਤੌਰ 'ਤੇ ਚੱਕਾ ਜਾਮ ਕਰਾਂਗੇ ਜੀ।
ਆਪਣਾ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਜੇ ਗੱਲ ਕਰੀਏ ਪੰਜਾਬ ਦੇ ਵਿੱਚ ਬੱਸਾਂ ਬੰਦ ਰਹਿਣਗੀਆਂ? ਪੰਜਾਬ ਤੋਂ ਬਾਹਰ ਵੀ ਬੱਸਾਂ ਬਹੁਤ ਜਾਂਦੀਆਂ ਨੇ ਪੰਜਾਬ ਦੀਆਂ, ਉਹ ਵੀ ਬੰਦ ਰਹਿਣਗੀਆਂ ਪੂਰੀ ਤਰ੍ਹਾਂ?
ਦੇਖੋ, ਜੇ ਤਾਂ ਪੰਜਾਬ ਬੰਦ ਦਾ ਸੱਦਾ ਆਉਂਦਾ ਤਾਂ ਟਰਾਂਸਪੋਰਟ ਜਿਹੜੀ ਹੈਗੀ ਯੂਨੀਅਨ ਸਾਡੀ ਭਰਾਤੀ ਜਥੇਬੰਦੀ ਵੀ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਅਸੀਂ ਪ੍ਰੋਪਰ ਚੱਕਾ ਜਾਮ ਕਰਾਂਗੇ। ਤੇ ਪੰਜਾਬ 'ਚ ਤਾਂ ਹੁਣ ਜਿਹੜੀ ਸਾਡੀ ਪੰਜਾਬ ਰੋਡ punbus ਜਾਂ prtc ਦੀ ਬੱਸਾਂ ਨੇ ਉਹ ਆਪਣੀਆਂ ਪੰਜਾਬ ਤੋਂ ਬਾਹਰ ਵੀ ਜਾਂਦੀਆਂ ਨੇ, ਤੇ ਜੇ ਤੀਹ ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਹੋਇਆ ਤਾਂ ਅਸੀਂ ਪੂਰਨ ਤੌਰ ਤੇ ਹਿਮਾਇਤ ਕਰਾਂਗੇ। ਤੇ ਸਾਡੀ ਜਿਹੜੀਆਂ ਯੂਨੀਅਨ ਨੇ ਟਰਾਂਸਪੋਰਟ ਯੂਨੀਅਨ ਤੇ ਉਹ ਜਿਹੜੀਆਂ ਸਾਡਾ ਪੰਜਾਬ ਰੋਡਵੇਜ਼ ਟਰਾਂਸਪੋਰਟ ਜਾਂ punbus ਦਾ prtc ਦਾ ਉਹ ਪ੍ਰੋਪਰ ਚੱਕਾ ਜਾਮ ਹੋਵੇਗਾ ਜੀ।
ਇੱਕ ਨਾ ਤਾਂ ਕੇਂਦਰ ਸਰਕਾਰ, ਜਿਹੜਾ ਅੱਜ ਇਕੱਤੀਵਾਂ ਦਿਨ ਹੋ ਗਿਆ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠੇ ਹੋਏ, ਨਾ ਤਾਂ ਕੇਂਦਰ ਸਰਕਾਰ ਧਿਆਨ ਦੇ ਰਹੀ ਹੈ, ਨਾ ਹੀ ਪੰਜਾਬ ਸਰਕਾਰ ਜਿਹੜਾ ਇਸ ਪਾਸੇ ਵੱਲ।
ਦੇਖੋ ਜੀ, ਕਿਸਾਨ ਨੂੰ ਆਪਾਂ ਸਾਰਿਆਂ ਨੇ ਅੰਨਦਾਤਾ ਦਾ ਦਿੱਤਾ ਹੋਇਆ ਵੀ ਅੰਨਦਾਤਾ ਵਾ ਕਿਸਾਨ, ਤੇ ਇਹ ਉਹੀ ਅੰਨਦਾਤਾ ਅੱਜ ਕਿਸਾਨ ਸਾਡਾ ਡੱਲੇਵਾਲ ਸਾਹਿਬ ਅੱਜ ਇੱਕ ਮਹੀਨਾ ਇੱਕ ਦਿਨ ਹੋ ਗਏ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ, ਤੇ ਉਸ ਅੰਨ ਦੇ ਦਾਤੇ ਨੇ ਅੱਜ ਇੱਕ ਦਿਨ ਤੀਹ ਇਕੱਤੀ ਦਿਨ ਹੋ ਗਏ ਵੀ ਬਿਲਕੁਲ ਅੰਨ ਦਾ ਦਾਣਾ ਵੀ ਅੰਦਰ ਨਹੀਂ ਗਿਆ। ਤੇ ਇਹ ਸਾਡੇ ਵਾਸਤੇ ਬੜੀ ਸ਼ਰਮ ਦੀ ਗੱਲ ਆ, ਇਹ ਸਰਕਾਰਾਂ ਵਾਸਤੇ ਬੜੀ ਸ਼ਰਮ ਦੀ ਗੱਲ ਆ ਵੀ ਜਿਹਨੂੰ ਤੁਸੀਂ ਅੰਨਦਾਤਾ ਕਹਿੰਦੇ ਹੋ, ਅੱਜ ਉਹ ਅੰਨਦਾਤਾ ਆਪ ਭੁੱਖਾ ਇੱਕ ਮਹੀਨਾ ਹੋ ਗਿਆ ਉਹਨੂੰ ਇੱਥੇ ਆਪਣੇ ਮਰਨ ਵਰਤ ਤੇ ਬੈਠੇ ਨੂੰ। ਇਹ ਸਰਕਾਰਾਂ ਦੀ ਨਲਾਇਕੀ ਨੇ, ਚਾਹੇ ਪੰਜਾਬ ਸਰਕਾਰ ਆ ਚਾਹੇ ਸੈਂਟਰ ਸਰਕਾਰ ਆ, ਇਹ ਸਰਕਾਰਾਂ ਦੀਆਂ ਨਲਾਇਕੀਆਂ ਨੇ ਵੀ ਜਿਹੜੇ ਅੱਜ ਪੰਜਾਬ ਦੇ ਆਹ ਹਾਲਾਤ ਹੋ ਚੁੱਕੇ ਨੇ ਜੀ।
ਪੰਜਾਬ 'ਚ ਜੇ ਗੱਲ ਕਰੀਏ ਤਾਂ ਕ- ਕਿਸਾਨਾਂ ਦਾ ਬਹੁਤ ਮਾੜਾ ਹਾਲ ਹੈ, ਉਸੇ ਤਰ੍ਹਾਂ ਜਿਹੜਾ ਟਰਾਂਸਪੋਰਟ ਦਾ ਵੀ ਲੱਗਦਾ ਕਿ ਬਹੁਤ ਮਾੜਾ ਹਾਲ ਹੈ, ਜਿਸ ਤਰ੍ਹਾਂ ਹਰ ਰੋਜ਼ ਵੱਖੋ ਵੱਖਰੀਆਂ ਜਿਹੜੀਆਂ ਟਰਾਂਸਪੋਰਟ ਨੂੰ ਲੈ ਕੇ ਖਬਰਾਂ ਆਉਂਦੀਆਂ ਨੇ। ਨਾ ਤਾਂ ਕਿਸਾਨੀ ਅੰਦੋਲਨ ਵੱਲ ਪੰਜਾਬ ਸਰਕਾਰ ਦਾ ਧਿਆਨ ਹੈਗਾ, ਅਤੇ ਜਿਹੜੇ ਕ ਉਨੱਤੀ ਦਿਨਾਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਜਿਹੜਾ ਡੱਲੇਵਾਲ ਸਾਹਿਬ ਦੇ ਉੱਤੇ ਟਵੀਟ ਕਰਦੇ ਨੇ ਕਿ ਕੇਂਦਰ ਸਰਕਾਰ ਨੂੰ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈਗੀ।
ਦੇਖੋ ਜੀ, ਜਿਹੜਾ ਧਰਨਾ ਪੰਜਾਬ 'ਚ ਲੱਗਿਆ ਹੋਇਆ ਤੇ ਜਿਹੜੇ ਕਿਸਾਨ ਨੇ ਉਹ ਵੀ ਪੰਜਾਬ ਦੇ ਬੈਠੇ ਨੇ, ਤੇ ਪਹਿਲ ਦੇ ਆਧਾਰ ਤੇ ਜਿਹੜੀ ਗੱਲਬਾਤ ਆ ਉਹ ਪੰਜਾਬ ਸਰਕਾਰ ਨੂੰ ਕਰਨੀ ਚਾਹੀਦੀ ਆ ਕਿ ਚਲੋ ਸੈਂਟਰ ਸਰਕਾਰ ਤਾਂ ਫਿਰ ਦੂਰ ਰਹਿ ਜਾਂਦੀ ਆ ਜਦੋਂ ਜਿਹੜਾ ਮਸਲਾ ਵਾ ਚਾਹੇ ਸਰਕਾਰ ਦੇ ਅੰਡਰ, ਪੰਜਾਬ ਸਰਕਾਰ ਦੇ ਅੰਡਰ ਨਹੀਂ ਆਉਂਦਾ। ਇਹ ਕਹਿੰਦੇ ਆ ਵੀ ਜਿਹੜਾ ਮਸਲਾ ਵਾ ਸੈਂਟਰ ਸਰਕਾਰ ਦਾ, ਪਰ ਫਿਰ ਵੀ ਜਿਹੜਾ ਪੰਜਾਬ ਸਰਕਾਰ ਦਾ ਵਾ ਉਹਨਾਂ ਦਾ ਇਹ ਬਣਦਾ ਵੀ ਪਹਿਲਾਂ ਆ ਕੇ ਪੂਰਨ ਤੌਰ ਤੇ ਪੰਜਾਬ ਸਰਕਾਰ ਆ ਕੇ ਇਹਨਾਂ ਨਾਲ ਗੱਲ ਕਰੇ, ਕਿਉਂਕਿ ਪੰਜਾਬ ਦੇ ਕਿਸਾਨ ਨੇ, ਡੱਲੇਵਾਲ ਸਾਹਿਬ ਪੰਜਾਬ ਦੇ ਕਿਸਾਨ ਆਗੂ ਨੇ, ਪੰਜਾਬ ਦੀ ਧਰਤੀ ਤੇ ਜਿਹੜਾ ਸੰਘਰਸ਼ ਹੈ ਇਹ ਘੋਲਾ ਹੋ ਰਿਹਾ, ਤੇ ਪਹਿਲੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਬਣਦੀ ਆ ਕਿ ਪਹਿਲ ਦੇ ਆਧਾਰ ਤੇ ਕਿ ਇਹਨਾਂ ਨਾਲ ਗੱਲਬਾਤ ਕਰੇ। ਉਸ ਤੋਂ ਬਾਅਦ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ, ਠੀਕ ਆ ਨਾ, ਉਸ ਆਪਦੇ ਲੈਵਲ ਤੇ, ਸਰਕਾਰ ਆਪਦੇ ਲੈਵਲ ਤੇ, ਜਿਹੜੀਆਂ ਜਥੇਬੰਦੀਆਂ ਨੇ, ਕਿਸਾਨ ਆਪਦੇ ਲੈਵਲ ਤੇ ਇਕੱਠੀਆਂ ਪਹੁੰਚਦੀਆਂ ਕਰਨ, ਸੈਂਟਰ ਸਰਕਾਰ ਦਾ ਕਰਨ, ਤਾਂ ਜੋ ਇਹ ਕਿਸੇ ਵੀ ਚੀਜ਼ ਦਾ ਹੱਲ ਨਿਕਲ ਸਕੇ।
ਤੇ ਹੁਣ ਅ, ਤੁਸੀਂ ਜਿਹੜਾ ਬੰਦ ਨੂੰ ਸਮਰਥਨ ਦੇਣ ਪਹੁੰਚੋਗੇ, ਤੇ ਜੇ ਕੋਈ ਪੰਜਾਬ ਸਰਕਾਰ ਅ, ਤੁਹਾਡੇ ਉੱਤੇ ਕੋਈ ਐਕਸ਼ਨ ਵਗੈਰਾ ਲੈਂਦੀ ਹੈ, ਜਿਵੇਂ ਦੇਖਦੇ ਹਾਂ ਕਿ ਅਕਸਰ ਹੀ ਜਿਹੜਾ ਅ, ਕੋਈ ਵੀ ਮੁਲਾਜ਼ਮ ਜਦੋਂ ਕੋਈ ਹੜਤਾਲ ਕਰਦੇ ਨੇ ਜਾਂ ਬੰਦ ਦਾ ਸੱਦਾ ਦਿੰਦੇ ਨੇ ਤਾਂ ਉਹਨਾਂ ਤੇ ਪੰਜਾਬ ਸਰਕਾਰ ਨੋਟਿਸ ਨਾਲ ਦੀ ਨਾਲ ਕੱਢ ਦਿੰਦੀ ਹੈਗੀ।
ਦੇਖੋ ਜੀ, ਨੋਟਿਸ ਤਾਂ ਸਰਕਾਰਾਂ ਨੇ ਕੱਢਣਾ ਹੀ ਹੁੰਦੇ ਆ ਜੀ, ਤੇ ਅਸੀਂ ਨੌਕਰੀ ਕਰਦੇ ਹਾਂ, ਜ਼ਰੂਰ ਅਸੀਂ ਇਹ ਗੱਲ ਮੰਨਦੇ ਵੀ ਸਰਕਾਰ ਦੀ ਨੌਕਰੀ ਕਰਦੇ ਹਾਂ, ਪਰ ਅਸੀਂ ਜਿਹੜੀ ਨੌਕਰੀ ਲਈ ਆ ਨਾ, ਇਹ ਅਸੀਂ ਆਪਦੀ ਮਿਹਨਤ ਸਿਰ ਤੇ ਲਈ ਆ, ਆਪਦੀ ਪੜ੍ਹਾਈ ਕਰਕੇ ਜਾਂ ਪੇਪਰ ਦੇ ਕੇ ਪੂਰੀ ਕੁਆਲੀਫਿਕੇਸ਼ਨ ਕਰਕੇ ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਹੁੰਦੀਆਂ ਨੇ ਉਹ ਸਾਰੀਆਂ ਪੂਰੀਆਂ ਕਰਕੇ ਅਸੀਂ ਫਿਰ ਇਹ ਸਰਕਾਰ ਦੀ ਨੌਕਰੀ ਕਰਨ ਲੱਗੇ ਹਾਂ। ਤੇ ਸਾਨੂੰ ਅਸੀਂ ਇਹ ਤਾਂ ਹੈ ਨਹੀਂ ਵੀ ਕਿਸੇ ਵਿੰਗੇ ਟੇਢੇ ਰਸਤੇ ਜਾਂ ਕਿਸੇ ਚੋਰ ਮੋਰੀ ਰਾਹੀਂ ਨੌਕਰੀ ਕਰਦੇ ਹਾਂ, ਸਾਨੂੰ ਇਹ ਚੀਜ਼ ਦਾ ਕੋਈ ਡਰ ਨਹੀਂ, ਅਸੀਂ ਸਹੀ ਤਰੀਕੇ ਨਾਲ ਨੌਕਰੀ ਕਰ ਰਹੇ। ਸਰਕਾਰ ਨੂੰ ਵੀ ਇਹ ਚੀਜ਼ ਦਾ ਪਤਾ ਵੀ ਸਰਕਾਰੀ ਮੁਲਾਜ਼ਮ, ਸਹੀ ਮੁਲਾਜ਼ਮ ਨੂੰ ਨੌਕਰੀ ਤੋਂ ਕੱਢਣਾ ਕੋਈ ਇੰਨਾ ਸੌਖਾ ਗੱਲ ਨਹੀਂ ਹੈਗਾ। ਦੇਖੋ, ਇਹ ਸਾਡੇ ਕਿਸਾਨ ਨੇ, ਸਾਡਾ ਪੰਜਾਬ ਆ, ਅਸੀਂ ਆਪ ਕਿਸਾਨ ਦੇ ਪੁੱਤ ਹਾਂ, ਤੇ ਜੇ ਅਸੀਂ ਸਮਰਥਨ ਨਹੀਂ ਕਰਾਂਗੇ, ਹੁਣ ਯੂਪੀ ਬਿਹਾਰ ਤੱਕ ਸਮਰਥਨ ਤਾਂ ਕਰਨ ਲੱਗਿਆ। ਸਾਡਾ ਫਰਜ਼ ਬਣਦਾ ਵੀ ਜਿਹੜਾ ਸਾਡੇ ਪੰਜਾਬ ਦੇ ਪੰਜਾਬ ਦੀ ਧਰਤੀ ਤੇ ਸਭ ਕੁਝ ਹੋ ਰਿਹਾ, ਤਾਂ ਪਹਿਲਾ ਹੱਕ ਪੰਜਾਬੀਆਂ ਦਾ ਬਣਦਾ ਵੀ ਆ ਕੇ ਇਸ ਸੰਘਰਸ਼ ਨੂੰ ਪੂਰਨ ਹਮਾਇਤ ਕੀਤੀ ਜਾਵੇ। ਇਸ ਲਈ ਅਸੀਂ ਪਹੁੰਚ ਆਪਦੀ ਨੌਕਰੀ ਇੱਕ ਸਾਈਡ ਤੇ, ਨੌਕਰੀ ਸਾਈਡ ਤੇ ਕਰਦੇ, ਨੌਕਰੀ ਕਰਦੇ ਆ, ਪਰ ਜਿਹੜਾ ਇਹ ਚੀਜ਼ ਆ ਸਾਡੇ ਲਈ ਪਹਿਲ ਆ, ਕਿਸਾਨ ਅੰਦੋਲਨ, ਕਿਸਾਨ ਜ਼ਮੀਨ, ਇਹ ਸਾਡੇ ਵਾਸਤੇ ਪਹਿਲ ਦੇ ਆਧਾਰ ਤੇ ਆ, ਇਸ ਲਈ ਅਸੀਂ ਇਹ ਸਮਰਥਨ ਕਰਨ ਤੇ ਪਹੁੰਚੇ ਹਾਂ ਜੀ।